ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ, ਜੱਦੀ ਪਿੰਡ ਅਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਅਜਨੋਹਾ ਪਿਛਲੇ ਕਈ ਸਾਲਾਂ ਤੋਂ ਲੋਕ ਭਲਾਈ ਦੇ ਕਾਰਜ ਕਰ ਰਹੀ ਹੈ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਮਹਾਰਾਜ ਦੇ ਵਰਸਾਏ ਗਏ ਬਾਬਾ ਜੱਖ ਜੱਦੀ ਪਿੰਡ ਨਰੂੜ ਵਿਖੇ ਸੰਸਥਾ ਵੱਲੋਂ NRI ਅਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ 10 ਰੁਪਏ ਪਰਚੀ ਤੇ 2 ਦਿਨ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਤੇ ਲੈਬੋਰਟਰੀ ਵਿੱਚ 50% ਡਿਸਕਾਊਂਟ ਤੇ ਟੈਸਟ ਕੀਤੇ ਜਾਂਦੇ ਨੇ। ਅੱਜ ਮਾਲਵੇ ਦੇ ਜ਼ਿਲ੍ਹਾ ਫ਼ਰੀਦਕੋਟ ਤੋਂ ਸਾਡੇ ਕੋਲ ਸੰਗਤਾਂ ਦਵਾਈ ਲੈਣ ਪਹੁੰਚੀਆਂ ਹੋਈਆਂ ਨੇ ਜੀ, ਰਣਵੀਰ ਸਿੰਘ ਜੀ, ਤੇ ਅਸੀਂ ਇਕੱਠਿਆਂ ਨੌਕਰੀ ਕੀਤੀ, 74 ਆਰਮਰ ਰਣਵੀਰ ਇਕੱਠਿਆਂ ਨੌਕਰੀ ਕੀਤੀ ਹੈ ਜੀ। ਤੇ ਇਹਨਾਂ ਦੀ ਮਿਸਿਜ਼ ਨੂੰ ਪ੍ਰੋਬਲਮ ਸੀ ਕੁਝ, ਬਾਕੀ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਰਣਬੀਰ ਸਿੰਘ।
ਰਣਬੀਰ ਸਿੰਘ, ਕਿਹੜੀ ਜਗ੍ਹਾ ਤੋਂ ਆਏ ਆ?
ਜ਼ਿਲ੍ਹਾ ਫ਼ਰੀਦਕੋਟ, ਪਿੰਡ ਜੌਨ ਵਾਲਾ।
ਜੌਨ ਵਾਲਾ। ਤੇ ਕੀ ਸਮੱਸਿਆ ਸੀ?
ਇਹਨਾਂ ਦੇ ਮੇਰੇ ਮਿਸਿਜ਼ ਦਾ ਗੋਡਾ ਦਰਦ ਕਰਦਾ ਸੀ।
ਗੋਡੇ ਦਰਦ ਕਰਦਾ ਸੀ?
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਸੀ?
ਸਾਲ ਹੋ ਗਿਆ ਸੀ।
ਇੱਕ ਸਾਲ ਹੋ ਗਿਆ ਸੀ?
ਹਾਂਜੀ, ਹਾਂਜੀ।
ਤੇ ਪਹਿਲਾਂ ਦਵਾਈ ਕਿਤੋਂ ਖਾਧੀ ਆ?
ਪਹਿਲਾਂ ਕੋਟਕਪੂਰੇ ਖਾਧੀ ਜੀ, ਸਾਡੇ ਉਸ ਨਾਲ ਪਿੰਡ ਆ।
ਅੱਛਾ ਜੀ।
ਕਸਬਾ ਪੰਜ ਗਰਾਈਂ ਕਲਾਂ, ਉੱਥੋਂ ਵੀ ਖਾਧੀ, ਪਰ ਉੱਥੋਂ ਆਰਾਮ ਨਹੀਂ ਆਇਆ।
ਉੱਥੋਂ ਖਾਧੀ। ਆਰਾਮ ਨਹੀਂ ਆਇਆ।
ਹਾਂਜੀ।
ਤੇ ਇੱਥੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਵਿੱਚ ਕਿੰਨੀ ਵਾਰ ਦਵਾਈ ਲੈਣ ਆਏ ਤੁਸੀਂ?
ਅਸੀਂ ਤੀਸਰੀ ਵਾਰ ਆਏ, ਸਾਨੂੰ 80% ਆਰਾਮ।
80% ਆਰਾਮ ਹੈਗਾ ਨਾ?
ਹਾਂਜੀ, ਹਾਂਜੀ।
ਤੇ ਪਹਿਲਾਂ ਕੀ ਪ੍ਰੋਬਲਮ ਆ ਰਹੀ ਸੀ ਇਹਨਾਂ ਕਿ ਗੋਡੇ ਕਰਕੇ ਇਹਨਾਂ ਨੂੰ?
ਇਹਨਾਂ ਕੋਲ ਤੁਰਿਆ ਨਹੀਂ ਜਾਂਦਾ ਸੀਗਾ।
ਅੱਛਾ, ਠੀਕ ਹੈ ਜੀ।
ਹਾਂਜੀ, ਹਾਂਜੀ, ਦਰਦ ਬਹੁਤ ਕਰਦਾ ਗੋਡਾ।
ਅੱਛਾ, ਹੁਣ ਠੀਕ ਹੈ ਬਿਲਕੁਲ?
ਹੁਣ ਬਿਲਕੁਲ ਠੀਕ ਹੈ।
ਤੇ ਸੰਗਤਾਂ ਨੂੰ ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਜੀ ਇੱਥੇ ਆਉਣ, ਬਿਨਾਂ ਉਹਦੇ ਤੋਂ ਭੇਦਭਾਵ ਤੋਂ ਦਵਾਈ ਦਿੱਤੀ ਜਾਂਦੀ ਹੈ।
ਓਕੇ, ਠੀਕ ਹੈ ਜੀ।
ਵਧੀਆ ਜੀ, ਕੋਈ ਲਾਲਚ ਨਹੀਂ ਗਾ। ਡਾਕਟਰ ਸਾਹਿਬ ਬਹੁਤ ਠੀਕ ਹੈ, ਸਟਾਫ ਬਹੁਤ ਠੀਕ ਹੈ ਜੀ।
ਓਕੇ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।